ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਕਲਾਸ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ 6ਵੀਂ ਕਲਾਸ ਦੀ ਪੰਜਾਬੀ ਦੀ ਕਿਤਾਬ ਦੂਜੀ ਭਾਸ਼ਾ ਤੇ ਉਹਦੇ ਵਿੱਚ ਉਹਦਾ ਚੌਥਾ ਪਾਠ, ਜੋ ਕਿ ਇੱਕ ਕਵਿਤਾ ਹੈ ਬੱਚੇ ਉੱਪਰ। ਤੇ ਅੱਜ ਪਹਿਲਾਂ ਇਸ ਕਵਿਤਾ ਨੂੰ ਚੰਗੀ ਤਰ੍ਹਾਂ ਸਮਝਾਂਗੇ ਤੇ ਫਿਰ ਉਸ ਤੋਂ ਬਾਅਦ ਇਹਦੇ ਅਭਿਆਸ ਬਾਰੇ ਚਰਚਾ ਕਰਾਂਗੇ। ਤਾਂ ਚਲੋ ਸ਼ੁਰੂ ਕਰਦੇ ਹਾਂ ਪੜ੍ਹਨਾ। ਪੰਛੀਆਂ ਜਿਹੇ ਅਣਬੋਲ ਨੇ ਬੱਚੇ, ਫੁੱਲਾਂ ਤੋਂ ਵੀ ਸੋਹਲ ਨੇ ਬੱਚੇ, ਸੱਚ ਪੁੱਛੋ ਜੇ ਆਪਣੇ ਦਿਲ ਤੋਂ, ਹੀਰਿਆਂ ਤੋਂ ਅਨਮੋਲ ਨੇ ਬੱਚੇ। ਦੇਖੋ, ਹੁਣ ਇਹਦੇ ਵਿੱਚ ਜਿਹੜੇ ਔਖੇ ਸ਼ਬਦ ਨੇ, ਇਹਦੇ ਵਿੱਚ ਸਭ ਤੋਂ ਪਹਿਲਾਂ ਅਣਭੋਲ। ਅਣਭੋਲ ਦਾ ਮਤਲਬ ਤੁਸੀਂ ਕਹਿ ਸਕਦੇ ਹੋ ਮਾਸੂਮ, ਜਾਂ ਆਪਾਂ ਕਹਿ ਸਕਦੇ ਹਾਂ ਜਦ ਭੋਲੇ ਭਾਲੇ ਜਿਹਨੂੰ ਆਪਾਂ ਕਹਿੰਦੇ ਹਾਂ, ਉਹਨੂੰ ਆਪਾਂ ਅਣਭੋਲ ਕਹਿੰਦੇ ਹਾਂ। ਠੀਕ ਹੈ। ਸੋਹਲ ਦਾ ਮਤਲਬ ਹੁੰਦਾ ਹੈ, ਆਪਾਂ ਕਹਿ ਸਕਦੇ ਹਾਂ ਨਰਮ, ਨਾਜ਼ੁਕ। ਤੇ ਜਿਹੜੇ ਅਨਮੋਲ ਸ਼ਬਦ ਹੈ, ਉਹਦਾ ਮਤਲਬ ਹੁੰਦਾ ਹੈ ਬਹੁਮੁੱਲੇ, ਜਾਂ ਆਪਾਂ ਜੇ ਡਿਟੇਲ ਦੇ ਵਿੱਚ ਇਹਨੂੰ ਸਮਝੀਏ ਤੇ ਇਹਦਾ ਮਤਲਬ ਹੁੰਦਾ ਹੈ ਜਿਨ੍ਹਾਂ ਦਾ ਮੁੱਲ ਨਾ ਪਾਇਆ ਜਾ ਸਕੇ, ਉਹਨਾਂ ਨੂੰ ਆਪਾਂ ਕਹਿੰਦੇ ਆ ਅਨਮੁੱਲੇ। ਠੀਕ ਹੈ। ਹੁਣ ਇਹਨਾਂ ਸਤਰਾਂ ਦੇ ਵਿੱਚ ਕਵੀ ਕਹਿੰਦਾ ਹੈ ਕਿ ਬੱਚੇ ਪੰਛੀਆਂ ਵਰਗੇ ਭੋਲੇ ਭਾਲੇ ਹਨ ਤੇ ਉਹ ਫੁੱਲਾਂ ਤੋਂ ਵੀ ਵੱਧ ਸੋਹਲ ਹਨ, ਨਰਮ ਨੇ, ਨਾਜ਼ੁਕ ਨੇ। ਜੇਕਰ ਉਸਦੇ ਦਿਲ ਤੋਂ ਪੁੱਛੋ ਤਾਂ ਉਹ ਕਹਿੰਦਾ ਹੈ ਕਿ ਬੱਚੇ ਹੀਰਿਆਂ ਤੋਂ ਵੀ ਵੱਧ ਅਣਮੁੱਲੇ ਹਨ, ਕੀਮਤੀ ਹਨ। ਠੀਕ ਹੈ। ਅੱਗੇ ਪੜ੍ਹਦੇ ਹਾਂ ਜੀ ਕੀ ਦੱਸਿਆ ਹੋਇਆ। ਰੱਬ ਵੀ ਖਿੜ ਖਿੜ ਹੱਸਦਾ ਜਾਪੇ, ਕਰਦੇ ਜਦੋਂ ਕਲੋਲ ਨੇ ਬੱਚੇ, ਨਿੱਕੇ ਜਿਹੇ ਇਸ ਬਚਪਨ ਵਿੱਚੋਂ ਲੈਂਦੇ ਖੁਸ਼ੀਆਂ ਟੋਲ ਨੇ ਬੱਚੇ। ਠੀਕ ਹੈ। ਅੱਗੇ ਪੜ੍ਹਦੇ ਹਾਂ। ਦਿਲ ਵਿੱਚ ਕੁਝ ਛੁਪਾ ਨਾ ਰੱਖਦੇ, ਦਿੰਦੇ ਹਰ ਗੱਲ ਖੋਲ ਨੇ ਬੱਚੇ। ਦੇਖੋ, ਇਹਦੇ ਵਿੱਚ ਜਿਹੜੇ ਔਖੇ ਸ਼ਬਦ ਨੇ, ਸਭ ਤੋਂ ਪਹਿਲਾਂ ਕਲੋਲ ਦਾ ਮਤਲਬ ਉਹ ਹੁੰਦਾ ਹੈ ਜਿਵੇਂ ਆਪਾਂ ਕਹਿੰਦੇ ਆ ਹੌਲੀ ਹੌਲੀ ਮਿੱਠੀਆਂ ਗੱਲਾਂ ਕਰਨਾ ਨਾ, ਉਹਨੂੰ ਆਪਾਂ ਕਹਿੰਦੇ ਆ ਕਲੋਲ ਕਰਨਾ। ਠੀਕ ਹੈ। ਤੇ ਇਹਨਾਂ ਸਤਰਾਂ ਦੇ ਵਿੱਚ ਕਵੀ ਕਹਿੰਦਾ ਹੈ ਕਿ ਜਦੋਂ ਬੱਚੇ ਹੌਲੀ ਹੌਲੀ ਪਿਆਰ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਹਨ ਤਾਂ ਜਾਪਦਾ ਹੈ ਕਿ ਰੱਬ ਵੀ ਉਹਨਾਂ ਨੂੰ ਦੇਖ ਕੇ ਖਿੜ ਖਿੜ ਕੇ ਹੱਸਦਾ ਹੈ। ਬੱਚੇ ਇਸ ਨਿੱਕੇ ਜਿਹੇ ਬਚਪਨ ਵਿੱਚੋਂ ਹੀ ਖੁਸ਼ੀਆਂ ਲੱਭ ਲੈਂਦੇ ਹਨ। ਉਹ ਆਪਣੇ ਦਿਲ ਵਿੱਚ ਕੁਝ ਵੀ ਛੁਪਾ ਕੇ ਨਹੀਂ ਰੱਖਦੇ, ਸਗੋਂ ਗੱਲ ਸਾਹਮਣੇ ਖੋਲ ਕੇ ਰੱਖ ਦਿੰਦੇ ਹਨ। ਠੀਕ ਹੈ, ਇਹ ਸੱਚੀ ਗੱਲ ਹੈ ਜਾਂ ਨਹੀਂ? ਅੱਗੇ, ਖੁਸ਼ੀਆਂ ਵੰਡਦੇ, ਖੇੜੇ ਵੰਡਦੇ, ਸਭ ਨੂੰ ਭਰ ਭਰ ਝੋਲ ਨੇ ਬੱਚੇ, ਮਾਪਿਆਂ ਦੇ ਹਿਰਦੇ ਠਰ ਜਾਂਦੇ, ਆ ਬਹਿੰਦੇ ਜਦ ਕੋਲ ਨੇ ਬੱਚੇ। ਦੇਖੋ, ਹੁਣ ਇਹਦੇ ਵਿੱਚ ਔਖੇ ਸ਼ਬਦ। ਖੇੜੇ ਦਾ ਮਤਲਬ ਹੁੰਦਾ ਹੈ ਖੁਸ਼ੀਆਂ। ਠੀਕ ਹੈ। ਝੋਲ ਦਾ ਮਤਲਬ ਝੋਲੀ।
ਉਸ ਤੋਂ ਬਾਅਦ ਹਿਰਦੇ ਦਾ ਮਤਲਬ ਹੁੰਦਾ ਹੈ ਦਿਲ। ਠਰ ਦਾ ਮਤਲਬ ਹੁੰਦਾ ਹੈ, ਠਰ ਜਾਂਦੇ ਦਾ ਮਤਲਬ ਹੁੰਦਾ ਹੈ ਸ਼ਾਂਤ ਹੋ ਜਾਣਾ, ਸ਼ਾਂਤ ਹੋ ਜਾਣਾ, ਜਾਂ ਤੁਸੀਂ ਕਹਿ ਸਕਦੇ ਹੋ ਠੰਡ ਪੈ ਜਾਣੀ, ਠੀਕ ਹੈ, ਜੋ ਪੈ ਜਾਂਦੀ ਹੈ ਜਦ ਬੱਚੇ ਆ ਕੇ ਮਾਪਿਆਂ ਕੋਲ ਬੈਠਦੇ ਨੇ। ਹੁਣ ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਬੱਚੇ ਹਰ ਸਮੇਂ ਸਭ ਨੂੰ ਝੋਲੀਆਂ ਭਰ ਕੇ ਖੁਸ਼ੀਆਂ ਤੇ ਖੇੜੇ ਵੰਡਦੇ ਹਨ। ਜਦੋਂ ਬੱਚੇ ਕੋਲ ਆ ਕੇ ਬੈਠ ਜਾਂਦੇ ਹਨ ਤਾਂ ਮਾਪਿਆਂ ਦੇ ਦਿਲਾਂ ਨੂੰ ਠੰਡ ਪੈ ਜਾਂਦੀ ਹੈ। ਠੀਕ ਹੈ ਜੀ, ਇਹ ਸੀਗੀਆਂ ਸਤਰਾਂ। ਹੁਣ ਚਰਚਾ ਕਰਦੇ ਹਾਂ ਇਸ ਪਾਠ ਦੇ ਅਭਿਆਸ ਬਾਰੇ। ਤਾਂ ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਦਿੱਤਾ ਗਿਆ ਹੈ ਬਹੁ ਵਿਕਲਪੀ ਪ੍ਰਸ਼ਨ। ਪਹਿਲਾ ਹੈਗਾ ਸਹੀ ਵਿਕਲਪ ਚੁਣੋ। ਪਹਿਲਾ, ਖੁਸ਼ੀ ਦਾ ਵਿਰੋਧੀ ਸ਼ਬਦ ਕੀ ਹੈ? ਹੱਸਣਾ। ਐੜਾ ਹੈਗਾ ਉਦਾਸੀ ਤੇ ਈੜੀ ਹੈਗਾ ਖੇੜਾ। ਇਹਦਾ ਉੱਤਰ ਹੈ ਉਦਾਸੀ। ਹੱਸਣਾ ਦਾ ਸਮਾਨਾਰਥਕ ਸ਼ਬਦ ਕੀ ਹੈਗਾ? ਖੁਸ਼ ਹੋਣਾ, ਖਿੜਨਾ ਜਾਂ ਗਾਉਣਾ। ਉੱਤਰ ਹੈ ਖਿੜਨਾ। ਅਗਲਾ, ਪੜਨਾਂਵ ਸ਼ਬਦ ਕੀ ਹੈਗਾ? ਬੱਚਾ, ਫੁੱਲ ਜਾਂ ਉਹ। ਉੱਤਰ ਹੈ ਉਹ। ਅੱਗੇ ਛੋਟੇ ਉੱਤਰ ਵਾਲੇ ਪ੍ਰਸ਼ਨ। ਪਹਿਲਾ, ਅਣਬੋਲ ਬੱਚੇ ਕਿਹਨਾਂ ਵਰਗੇ ਹਨ? ਉੱਤਰ ਪੰਛੀਆਂ ਵਰਗੇ। ਅਣਭੋਲ ਮਤਲਬ ਭੋਲੇ ਭਾਲੇ। ਬੱਚੇ ਕਿਸ ਤੋਂ ਵੱਧ ਅਨਮੋਲ ਹਨ? ਹੀਰਿਆਂ ਤੋਂ। ਤੀਜਾ, ਬੱਚੇ ਕੀ ਵੰਡਦੇ ਹਨ? ਖੁਸ਼ੀਆਂ ਤੇ ਖੇੜੇ। ਚੌਥਾ, ਮਾਪਿਆਂ ਦੇ ਹਿਰਦੇ ਕਦੋਂ ਠਰਦੇ ਹਨ? ਉੱਤਰ ਜਦੋਂ ਬੱਚੇ ਕੋਲ ਆ ਬੈਠਦੇ ਹਨ। ਅੱਗੇ ਸੰਖੇਪ ਉੱਤਰ ਵਾਲੇ ਪ੍ਰਸ਼ਨ ਹੈਗਾ। ਪਹਿਲਾਂ ਇਹਦੇ ਵਿੱਚੋਂ ਆਪਾਂ ਖਾਲੀ ਥਾਵਾਂ ਵਾਲੇ ਜਿਹੜੇ ਹੈਗੇ ਨੇ ਉਹਨਾਂ ਨੂੰ ਪੜ੍ਹ ਲੈਂਦੇ ਆ। ਤਾਂ ਚਲੋ ਇੱਥੇ ਮੈਂ ਲਿਖੇ ਹੈਗੇ ਨੇ ਆਨਸਰ ਇਹਦੇ। ਜਿਵੇਂ ਪਹਿਲਾ ਹੈਗਾ, ਬੱਚੇ ਫੁੱਲਾਂ ਤੋਂ ਵੱਧ ਸੋਹਲ ਹੁੰਦੇ ਹਨ। ਬੱਚੇ ਦੇਖ ਕੇ ਮਾਪਿਆਂ ਦੇ ਹਿਰਦੇ ਠਰ ਜਾਂਦੇ ਹਨ। ਬਚਪਨ ਵਿੱਚ ਬਹੁਤ ਖੁਸ਼ੀਆਂ ਹਨ। ਬੱਚੇ ਦਿਲ ਵਿੱਚ ਕੁਝ ਵੀ ਨਹੀਂ ਛੁਪਾਉਂਦੇ। ਬੱਚਿਆਂ ਦੇ ਕਲੋਲ ਦੇਖ ਕੇ ਰੱਬ ਵੀ ਹੱਸਦਾ ਹੈ। ਅੱਗੇ ਵਾਕ ਬਣਾਉਣੇ, ਜਿਵੇਂ ਸਭ ਤੋਂ ਪਹਿਲਾਂ ਹੈ ਪੰਛੀ, ਉਹ ਜਾਨਵਰ, ਪੰਛੀ ਆਕਾਸ਼ ਵਿੱਚ ਉੱਡ ਰਹੇ ਹਨ। ਦੂਜਾ ਸ਼ਬਦ ਹੈਗਾ ਫੁੱਲ, ਉਹ ਹੈਗਾ ਪੁਸ਼ਪ, ਪੌਦੇ ਦਾ ਇੱਕ ਸੁੰਦਰ ਹਿੱਸਾ ਜੋ ਡੋਡੀ ਵਿੱਚੋਂ ਖਿੜਦਾ ਹੈ। ਗੁਲਾਬ ਦਾ ਫੁੱਲ ਸੁੰਦਰ ਹੁੰਦਾ ਹੈ। ਤੀਜਾ ਬਚਪਨ ਮਤਲਬ ਬਾਲ ਉਮਰ, ਬਚਪਨ ਬੇਪਰਵਾਹੀ ਭਰਪੂਰ ਹੁੰਦਾ ਹੈ। ਚੌਥਾ ਖੇੜੇ ਮਤਲਬ ਖੁਸ਼ੀਆਂ, ਬੱਚੇ ਹਰ ਪਾਸੇ ਖੇੜੇ ਵੰਡਦੇ ਹਨ। ਬੱਚੇ ਮਤਲਬ ਨਿਆਣੇ, ਗੀਤਾਂ ਦੇ ਚਾਰ ਬੱਚੇ ਹਨ।
ਅੱਗੇ ਹੈ, ਕਾਵਿ ਸਤਰਾਂ ਪੂਰੀਆਂ ਕਰੋ। ਇੱਥੇ ਉੱਤਰ ਲਿਖਿਆ ਹੈ, ਸੱਚ ਪੁੱਛੋ ਜੇ ਆਪਣੇ ਦਿਲ ਤੋਂ, ਹੀਰਿਆਂ ਤੋਂ ਅਨਮੋਲ ਨੇ ਬੱਚੇ। ਅਗਲਾ ਹੈਗਾ ਐੜਾ, ਖੁਸ਼ੀਆਂ ਵੰਡਦੇ, ਖੇੜੇ ਵੰਡਦੇ, ਸਭ ਨੂੰ ਭਰ ਭਰ ਝੋਲ ਨੇ ਬੱਚੇ। ਅੱਗੇ ਇੱਕੋ ਜਿਹੇ ਤੁਕਾਂਤ ਵਾਲੇ ਹੋਰ ਸ਼ਬਦ ਲਿਖੋ। ਜਿਵੇਂ ਮੈਂ ਇੱਥੇ ਲਿਖਿਆ ਗੱਲ, ਘਲ, ਵੱਲ, ਸੱਚ, ਕੱਚ, ਮੱਚ, ਰੱਬ, ਸਭ, ਫੱਬ। ਅੱਗੇ ਵਿਦਿਆਰਥੀਆਂ ਲਈ ਕੰਮ ਦਿੱਤਾ ਹੈ, ਆਪਣੇ ਛੋਟੇ ਭਰਾ, ਭੈਣ ਜਾਂ ਕਿਸੇ ਹੋਰ ਬੱਚੇ ਦੀਆਂ ਕੋਈ ਪੰਜ ਰੋਚਕ ਆਦਤਾਂ ਲਿਖੋ। ਜਿਵੇਂ ਮੈਂ ਲਿਖਿਆ ਕਿ ਉਹ ਸ਼ਰਾਰਤੀ ਹੈ, ਦੂਜਾ ਮਤਲਬ ਟਿੱਕੇ ਨਾ ਬੈਠਣ ਵਾਲਾ, ਖੋ ਕੇ ਚੀਜ਼ ਖਾਣ ਵਾਲਾ, ਫਿਰ ਨੌ ਟੁੱਕਣ ਵਾਲਾ ਤੇ ਢਿੱਡ ਭਰ ਸੌਣ ਵਾਲਾ ਬੱਚਾ ਹੈ। ਅੱਗੇ ਤੁਹਾਡੇ ਕੋਲ ਜਿਹੜੀਆਂ ਖੇਡਾਂ ਹਨ, ਉਹਨਾਂ ਦੀ ਸੂਚੀ ਬਣਾਓ। ਜਿਵੇਂ ਮੈਂ ਇੱਥੇ ਲਿਖਿਆ ਫੁੱਟਬਾਲ, ਕਬੱਡੀ, ਤੀਜਾ ਰੱਸਾਕਸ਼ੀ, ਚੌਥਾ ਦੌੜਾਂ ਤੇ ਪੰਜਵਾਂ ਹਾਕੀ। ਠੀਕ ਹੈ, ਤੇ ਇਹ ਸੀ ਅੱਜ ਦੀ ਕਲਾਸ। ਉਮੀਦ ਕਰਦੀ ਹਾਂ ਤੁਹਾਨੂੰ ਇਹ ਕਵਿਤਾ ਚੰਗੀ ਤਰ੍ਹਾਂ ਸਮਝ ਆ ਗਈ ਹੋਵੇਗੀ ਤੇ ਪਾਠ ਅਭਿਆਸ ਵੀ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਫਿਰ ਮਿਲਾਂਗੇ, till then take care, bye bye.